ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਵਾਹਰ ਕੈਂਪ ਦੇ ਤ- ਬੂਥ ਨੰਬਰ ਬਹੱਤਰ, ਤਿਹੱਤਰ, ਚੁਹੱਤਰ, ਪਚੱਤਰ, ਛਿਆਸਠ ਬੂਥਾਂ ਦੇ ਉ- ਉੱਥੇ ਮੌਜੂਦ ਹਾਂ। ਅ, ਮਾਹੌਲ ਕਿਸ ਤਰ੍ਹਾਂ ਦਾ ਰਿਹਾ, ਅ, ਕਿਸ ਤਰ੍ਹਾਂ ਅ, ਲੋਕਾਂ ਨੇ ਵੱਧ ਚੜ੍ਹ ਕੇ ਆਪਣਾ ਮਤਦਾਨ ਦਿੱਤਾ, ਤੁਹਾਨੂੰ ਦਿਖਾਈਆਂ ਸਾਰੀ ਤਸਵੀਰਾਂ। ਅ, ਮੇਰੇ ਨਾਲ ਮੇਰੇ ਸਹਿਯੋਗੀ ਅਮਿਤ ਥਾਪਰ ਜੁੜ ਚੁੱਕੇ ਨੇ, ਇਹਨਾਂ ਕੋਲ ਜਾਲਾਂ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਕਿਸ ਤਰ੍ਹਾਂ ਦੀ ਪਾਰਟੀ ਅ, ਜਿਹੜੀ ਹੈ, ਕਿਹੜੇ ਕਿਹੜੇ ਉਮੀਦਵਾਰ ਜਿਹੜੇ ਆ ਕਿਹੜੇ ਕਿਹੜੇ ਕੰਮਾਂ ਨੂੰ ਵੋਟ ਪਾ ਰਹੇ ਨੇ। ਅ, ਥਾਪਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਿਲਕੁਲ ਜੀ, ਵੀ ਅ, ਅਗਰ ਮੈਂ ਗੱਲ ਕਰਾਂ, ਤਸਵੀਰ ਇੱਕ ਵਾਰੀ ਸੋਨਾ ਪਹਿਲਾਂ ਤੁਹਾਨੂੰ ਦਿਖਾਵਾਂਗਾ।
ਜੀ ਜੀ
ਇਹ ਅ, ਮਾਲਵਾ ਸਕੂਲ ਹੈ, ਮਾਲਵਾ ਸੀਨੀਅਰ ਸੈਕੰਡਰੀ ਸਕੂਲ, ਇਹੀ ਉਹ ਸਕੂਲ ਹੈ। ਅ, ਅਗਰ ਗੱਲ ਕੀਤੀ ਜਾਵੇ ਅੱਜ ਦੀ ਤਾਂ ਅੱਜ ਉੱਨੀ ਜੂਨ, ਜਿੱਥੇ ਅ, ਸਵੇਰ ਤੋਂ ਹੀ ਅ, ਭਾਰਤ ਭੂਸ਼ਣ ਆਸ਼ੂ ਨੇ ਵੋਟ ਕੀਤੀ ਸੀਗੀ ਸੱਤ ਵਜੇ ਦੇ ਕਰੀਬ ਕਰੀਬ। ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਭਾਰੀ ਰੁਝਾਨ ਸੀਗਾ ਕਿ ਆਪਦੇ ਆਪਦੇ ਮਹਿਬੂਬ ਨੂੰ ਵੋਟ ਕਰੀਏ ਤੇ ਉਹਨੂੰ ਜਿਤਾਈਏ।
ਜੀ ਜੀ
ਸੋ ਅ, ਸਾਡੀ ਵੀ ਅਪੀਲ ਸੀਗੀ ਕਿ ਅ, ਉੱਨੀ ਜੂਨ ਨੂੰ ਮਤਦਾਨ ਕਰੋ, ਚਾਹੇ ਜਿਹੜੀ ਵੀ ਪਾਰਟੀ ਨੂੰ ਕਰੋ, ਪਰ ਮਤਦਾਨ ਜ਼ਰੂਰ ਕਰੋ।
ਜੀ
ਸੋ ਅੱਜ ਅਗਰ ਅ, ਸਵੇਰ ਦੀ ਗੱਲ ਕਰੀਏ ਤਾਂ ਸਵੇਰੇ ਅ, ਇਹ, ਅ, ਛਿਟਪੁਟ ਇੱਥੇ ਘਟਨਾਵਾਂ ਨਿਕਲ ਕੇ ਸਾਹਮਣੇ ਆਈਆਂ, ਜਿਹਦੇ ਵਿੱਚ ਮਮਤਾ ਆਸ਼ੂ ਦਾ ਥੋੜਾ ਇਸ਼ੂ ਨਿਕਲ ਕੇ ਸਾਹਮਣੇ ਆਇਆ ਸੀ ਕਿ ਅ, ਵੋਟ ਪਾਉਣ ਨੂੰ ਲੈ ਕੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਸੰਜੀਵ ਅਰੋੜਾ ਖੁਦ ਮੌਕੇ ਤੇ ਮੌਜੂਦ ਸੀਗੇ। ਉਸ ਤੋਂ ਬਾਅਦ ਸਥਿਤੀ ਜਿਹੜੀ ਹੈ ਸੰਭਾਲੀ ਗਈ, ਪੁਲਿਸ ਅ, ਅਮਲਾ ਜਿਹੜਾ ਹੈਗਾ ਪੂਰੀ ਤਰ੍ਹਾਂ ਮੁ- ਮੁਸਤੈਦ ਸੀ ਇੱਥੇ। ਹੁਣ ਵੀ ਜੇ ਮੈਂ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਈ ਜਾਵੇ, ਖੁਦ ਐਸਐਚਓ ਜਿਹੜੇ ਹੈਗੇ ਨੇ ਮੌਕੇ ਤੇ ਮੌਜੂਦ ਨੇ, ਬੂਥ ਦੇ ਬਾਹਰ ਬੈਠੇ ਨੇ ਮੋਰਚਾ ਸੰਭਾਲ ਕੇ।
ਹੂੰ
ਅ, ਆਹੀ ਸਮਾਂ ਹੁੰਦਾ ਜਿਸ ਦੇ ਵਿੱਚ ਅ, ਜਿਹੜਾ ਕੰਟਰੋਲ ਕਰਨਾ ਜ਼ਰੂਰੀ ਜ਼ਿਆਦਾ ਹੋ ਜਾਂਦਾ। ਖੁਦ ਡੀਐਸਪੀ ਵੀ ਮੌਕੇ ਤੇ ਮੌਜੂਦ ਨੇ। ਕੁਝ ਸਮਾਂ ਪਹਿਲਾਂ Ludhiana ਦੇ ਪੁਲਿਸ ਕਮਿਸ਼ਨਰ ਅ, ਸਵਪਨ ਸ਼ਰਮਾ ਵੀ ਇੱਥੇ ਆਏ ਸੀਗੇ।
ਹੂੰ
ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀਗਾ ਇੱਕ ਦੋ ਇਲਾਕੇ ਅੱਜ ਇਹੋ ਜਿਹੇ ਹੈਗੇ ਨੇ ਜਿਹੜੇ ਸੰਵੇਦਨਸ਼ੀਲ ਆ, ਪਰ ਸਾਡੇ ਗਿਆਰਾਂ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਹੈ ਉਹ ਪੂਰੀ ਤਰ੍ਹਾਂ ਮੁਸਤੈਦ ਨੇ, ਤੇ ਅਗਰ ਕੋਈ ਇਹੋ ਜਿਹੀ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀ ਹੈ, ਵੈਸੇ ਤਾਂ ਅੱਜ ਕੋਈ ਆਈ ਨਹੀਂ, ਅਗਰ ਕੋਈ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਾਡੀ ਪੁਲਿਸ ਜਿਹੜੀ ਹੈ ਪੂਰੀ ਤਰ੍ਹਾਂ ਮੁਸਤੈਦ ਹੈ।
ਹੂੰ ਹੂੰ ਪਰ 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 ਥਾਪਰ ਸਾਹਿਬ, ਇੱਕ ਸਵਾਲ ਇੱਥੇ ਖੜਾ ਹੁੰਦਾ ਵੇ ਕਿ ਜਦੋਂ ਇੱਥੇ ਬਹਿਸਬਾਜ਼ੀ ਹੁੰਦੀ ਹੈ, ਆਪਸ ਦੇ ਵਿੱਚ ਕਾਫੀ ਹੰਗਾਮਾ ਹੁੰਦਾ ਵੈ, ਤੇ ਉਦੋਂ ਪੁਲਿਸ ਕਿੱਥੇ ਸੀਗੀ? ਕਿ ਦੱਸਿਆ ਜਾ ਰਿਹਾ ਕਿ ਆ- ਆਸ਼ੂ ਮਮਤਾ ਆਸ਼ੂ ਦਾ ਆਰੋਪ ਹੈ ਕਿ ਇਹ ਅ, ਪੁਲਿਸ ਕਰਮਚਾਰੀ ਇਹਨਾਂ ਦੇ ਨਾਲ ਰਲੇ ਹੋਏ ਨੇ, ਗੁੰਡੇ ਭੇਜੇ ਹੋਏ ਨੇ। ਕੀ ਪੂਰਾ ਸੀਗਾ ਇਹ ਮਾਮਲਾ?
ਬਿਲਕੁਲ ਵਿਪਕਸ਼ ਦੇ ਵਿੱਚ ਹੈਗਾ ਤੇ ਅ, ਅ, ਇਲਜ਼ਾਮ ਕਿਤੇ ਨਾ ਕਿਤੇ ਨਿਕਲ ਕੇ ਆਣਾ ਸੁਭਾਵਿਕ ਹੈ।
ਹੂੰ
ਅ, ਇਲਜ਼ਾਮ ਲਗਾਏ ਸੀਗੇ ਮਮਤਾ ਆਸ਼ੂ ਨੇ ਕਿ ਅੰਦਰ ਜਿਹੜੀ ਹੈ ਜਾਣ ਤੋਂ ਰੋਕਿਆ ਜਾ ਰਿਹਾ, ਪਰ ਇਹੋ ਜਿਹੀ ਕੋਈ ਘਟਨਾ ਨਿਕਲ ਕੇ ਸਾਹਮਣੇ ਨਹੀਂ ਆਈ।
ਹੂੰ
ਬੇਸ਼ੱਕ ਪੋਲਿੰਗ ਏਜੰਟ ਜਿਹੜੇ ਸੀਗੇ ਉਹ ਚੇਂਜ ਕੀਤੇ ਜਾ ਰਹੇ ਸੀ, ਜਿਹਨੂੰ ਲੈ ਕੇ ਕਿਤੇ ਨਾ ਕਿਤੇ ਮਿਸ ਅੰਡਰਸਟੈਂਡਿੰਗ ਆਪਾਂ ਕਹਿ ਸਕਦੇ ਹਾਂ ਇਹ ਨਿਕਲ ਕੇ ਸਾਹਮਣੇ ਆਈ ਹੈ।
ਹੂੰ ਹੂੰ
ਬਹਿਸਬਾਜ਼ੀ ਥੋੜੀ ਬਹੁਤ ਹੋਈ ਹੈ, ਪਰ ਉਸ ਤੋਂ ਬਾਅਦ ਅ, ਸਥਿਤੀ ਅ, ਹਾਲ ਦੀ ਫਿਲਹਾਲ ਠੀਕ ਹੈ। ਬਹੁਤ
ਫੋਟੋ ਫੋਟੋ ਫੋਟੋਆਂ ਵੀ ਦੇ ਬਾਰੇ ਵੀ ਕੋਈ ਗੱਲਬਾਤ ਹੋ ਰਹੀ ਸੀਗੀ, ਫੋਟੋਆਂ ਖਿੱਚੀ ਜਾ ਰਹੀਆਂ ਸੀਗੀਆਂ ਕੋਈ?
ਨਹੀਂ, ਇਹੋ ਜਿਹੇ ਆਰੋਪ ਹੈ, ਪਰ ਅ, ਤ- ਅ, ਹਜੇ ਅ, ਕਹਿਣਾ ਜਲਦਬਾਜ਼ੀ ਹੈ, ਕਿਉਂਕਿ ਅ, ਨਿਕਲ ਕੇ ਕੋਈ ਸਾਹਮਣੇ ਨਹੀਂ ਆਈਆਂ, ਕੋਈ ਵਾਇਰਲ ਨਹੀਂ ਹੋਈਆਂ, ਪਰ ਅ, ਹਾਲ ਦੀ ਫਿਲਹਾਲ ਸਥਿਤੀ ਜਿਹੜੀ ਹੈ ਬਿਲਕੁਲ ਸਹੀ ਹੈ।
ਹੂੰ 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 ਅੱਛਾ, ਇੱਕ ਸਵਾਲ ਬੜਾ ਉੱਠਦਾ ਹੈ ਕਿ ਰਾਜਾ ਵੜਿੰਗ ਜਿਹੜੇ ਕਿ ਅ, ਪ੍ਰਦੇਸ਼ ਪ੍ਰਧਾਨ ਨੇ ਹਨਾ, ਤੇ ਉਹ ਆਸ਼ੂ, ਜੇਕਰ ਗੱਲ ਕਰੀਏ ਪਿਛਲੇ ਲੋਕ ਸਭਾ ਦੀ, ਤੇ ਆਸ਼ੂ ਜੀ ਵੀ ਉਹਨਾਂ ਨਾਲ ਕੰਪੇਨਿੰਗ ਦੇ ਵਿੱਚ ਸੀਗੇ, ਹਰ ਇੱਕ ਬੂਥਾਂ ਤੇ ਜਾ ਰਹੇ ਸੀ। ਅ, ਰਾਜਾ ਵੜਿੰਗ ਨਹੀਂ ਦਿਖ ਰਹੇ ਇੱਥੇ, ਆਪ ਮੀਟਿੰਗਾਂ ਉੱਥੇ ਚੱਲਦੀਆਂ ਨੇ ਕਿ ਅਬ ਜੇ ਚਲੋ ਰਾਜਾ ਵੜਿੰਗ ਜੋ ਬਿਜ਼ੀ ਨੇ ਤੇ ਤੇ ਸੰਜੇ ਤਲਵਾਰ ਜ਼ਿਲ੍ਹਾ ਪ੍ਰਧਾਨ ਵੀ ਤਾਂ ਆ ਸਕਦੇ ਸੀਗੇ।
ਬਿਲਕੁਲ, ਇਹ ਨਾ ਕਿਤੇ ਨਾ ਕਿਤੇ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀਗੀਆਂ।
ਹੂੰ
ਅ, ਇਸ ਤੋਂ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਵਿੱਚ, ਉਹਦੇ ਵਿੱਚ ਇਹ ਸਵਾਲ ਸਾਡੇ ਵੱਲੋਂ ਵੀ ਕੀਤਾ ਗਿਆ ਸੀਗਾ ਕਿ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹਦੇ ਵਿੱਚ ਜਿਹੜੇ ਵੀ ਨੇਤਾ ਹੈਗੇ ਨੇ ਉਹ ਸਾਰੇ ਅਲੱਗ ਨੇ।
ਹੂੰ ਹੂੰ ਹੂੰ
ਚਾਹੇ ਅ, ਬ- ਅਗਰ ਸ਼ਹਿਰ ਦੀ ਗੱਲ ਕੀਤੀ ਜਾਵੇ, ਸ਼ਹਿਰ ਦੇ ਭਾਵੇਂ ਸੁਰਿੰਦਰ ਡਾਬਰ ਹੋਣ, ਭਾਵੇਂ ਸੰਜੇ ਤਲਵਾਰ ਹੋਣ, ਜ਼ਿਲ੍ਹਾ ਪ੍ਰਧਾਨ ਕੁਲਦੀਪ ਵੈਦ ਹੋਰੀ ਹੋਣ, ਹੋਰ ਵੀ ਕਿਹੜੇ ਅਲੱਗ-ਅਲੱਗ ਨੇਤਾ ਸੀਗੇ ਜਿਹੜੇ ਉਸ ਟਾਈਮ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹ ਕਿਤੇ ਵੀ ਨਿਕਲ ਕੇ ਸਾਹਮਣੇ ਨਹੀਂ ਆਏ।
ਗੁੱਟਬਾਜੀ ਕਿੱਥੇ ਨਜ਼ਰ ਆ ਰਹੀ ਹੈ?
ਬਿਲਕੁਲ, ਕਿਤੇ ਨਾ ਕਿਤੇ ਇਹ ਕਹਿਣਾ ਇਹ 'ਚ ਕੋਈ ਦੋ ਰਾਏ ਨਹੀਂ ਕਿ ਗੁੱਟਬਾਜੀ ਨਹੀਂ ਹੈ, ਹੈ ਬਿਲਕੁਲ ਹੈ।
ਹੂੰ ਅ ਪ੍ਰੈਸ ਕਾਨਫਰੰਸਾਂ ਵੀ ਅਲੱਗ-ਅਲੱਗ ਹੋ ਰਹੀਆਂ, ਸੌ ਮੀਟਰ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ।
ਨਾ, ਹਾਂ, ਇੱਕ ਕਾਨਫਰੰਸ ਇਹੋ ਜਿਹੀ ਕੀਤੀ ਗਈ ਸੀ ਜਿਹੜੀ ਭਾਰਤ ਭੂਸ਼ਣ ਆਸ਼ੂ ਵੱਲੋਂ ਵੀ ਕੀਤੀ ਗਈ ਸੀਗੀ।
ਹੂੰ
ਕੁਝ ਮੀਟਰ ਦੀ ਦੂਰੀ ਦੇ ਉੱਤੇ ਪਾਰਕ ਪਲਾਜ਼ਾ ਹੋਟਲ ਦੇ ਵਿੱਚ ਉਹ ਚੰਦ ਮਿੰਟਾਂ ਦੀ ਦੂਰੀ ਮਤਲਬ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਹੈ ਰਾਜਾ ਵੜਿੰਗ ਵੱਲੋਂ ਵੀ ਕੀਤੀ ਗਈ ਸੀ।
ਹੂੰ ਹੂੰ
ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਗਲਤ ਸੰਦੇਸ਼ ਹੈ, ਕਿਉਂਕਿ ਜੇ ਮੈਂ ਗੱਲ ਕਰਾਂ ਇਸ ਤੋਂ ਪਹਿਲਾਂ ਜਿਹੜੇ ਇਲੈਕਸ਼ਨ ਹੋਏ ਸੀਗੇ ਉਹਦੇ ਵਿੱਚ ਵੀ ਇੱਕ ਗੁੱਟ ਜਿਹੜਾ ਸੀਗਾ ਉਹ ਚੰਨੀ ਹੋਰਾਂ ਦਾ ਸੀਗਾ, ਦੂਸਰਾ ਗੁੱਟ ਜਿਹੜਾ ਸੀਗਾ ਉਹ ਸਾਹਮਣੇ ਆ ਰਿਹਾ ਸੀਗਾ ਨਵਜੋਤ ਸਿੰਘ ਸਿੱਧੂ ਹੋਰਾਂ ਦਾ, ਜਿਸ ਦਾ ਖਾਮਿਆਜਾ ਜਿਹੜਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਚੁੱਕਣਾ ਪਿਆ ਸੀਗਾ।
ਹੂੰ ਹੂੰ
ਤੇ ਉਹੀ ਚੀਜ਼ਾਂ ਜਿਹੜੀਆਂ ਨਿਕਲ ਕੇ ਇਸ ਵਾਰ ਵੀ ਸਾਹਮਣੇ ਆ ਰਹੀਆਂ। ਪਰ ਹਾਲ ਦੀ ਫਿਲਹਾਲ ਜਿਹੜੇ ਆਸ਼ੂ ਹੈ, ਭਾਰਤ ਭੂਸ਼ਣ ਆਸ਼ੂ, ਜੇ ਉਹਨਾਂ ਦੇ ਜਿਹੜੇ ਸਮਰਥਕ ਹੈ ਉਹ ਕਹਿ ਰਹੇ ਨੇ ਕਿ VOTING ਜਿਹੜੀ ਹੈ ਬਹੁਤ ਵਧੀਆ ਹੋਈ ਹੈ।
ਹੂੰ ਮਾਈਨਸ ਮਾਈਨਸ ਦੇ ਵਿੱਚ ਜਾ ਰਹੀ ਕਿਤੇ ਨਾ ਕਿਤੇ VOTING, ਤੇ ਇਹ ਜਿਹੜੀ ਆਮ ਕਾਂਗਰਸ ਮਾਈਨਸ 'ਚ ਜਾਂਦੀ ਨਜ਼ਰ ਆ ਰਹੀ ਕਿਤੇ ਨਾ ਕਿਤੇ।
ਨਹੀਂ, ਇਹੋ ਜਿਹੀ ਇਹ ਕਹਿਣਾ ਜਲਦਬਾਜ਼ੀ ਹੈ।
ਹੂੰ
ਕੋਈ ਵੀ ਪਾਰਟੀ ਅਸੀਂ ਇਹ ਨਹੀਂ ਕਹਿ ਸਕਦੇ ਮਾਈਨਸ 'ਚ ਨਜ਼ਰ ਆਈ ਹੈ ਜਾਂ ਪਲੱਸ 'ਚ ਨਜ਼ਰ ਆਈ ਹੈ, ਕਿਉਂਕਿ ਜਿਹੜਾ ਇਹ ਅੰਦਰੂਨੀ ਸ਼ਹਿਰ ਦੀ ਵੋਟ ਹੈ।
ਹੂੰ ਹੂੰ
ਅਗਰ ਪੇਂਡੂ ਇਲਾਕਿਆਂ ਦੀ ਗੱਲ ਕੀਤੀ ਜਾਵੇ, ਪੇਂਡੂ ਇਲਾਕਿਆਂ ਦੇ ਵਿੱਚ ਬਹੁਤ ਵਾਰ ਧਾਰਨਾ ਸੁਣਨ ਨੂੰ ਮਿਲਦੀ ਹੈ ਕਿ ਇਹ ਜਿਹੜਾ ਪਿੰਡ ਹੈ ਇਹ ਕਾਂਗਰਸ ਪਾਰਟੀ ਨੂੰ ਕਾਂਗਰਸ ਪਾਰਟੀ ਦਾ, ਇਹ ਪਿੰਡ ਜਿਹੜਾ ਹੈਗਾ ਅਕਾਲੀ ਦਲ ਦਾ, ਕਿਉਂਕਿ ਬਹੁਤ ਜ਼ਿਆਦਾ ਪਿੰਡਾਂ 'ਚ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ, ਪਰ ਸ਼ਹਿਰਾਂ 'ਚ ਕਿਤੇ ਵੀ ਇਹ ਚੀਜ਼ਾਂ ਯੂ ਵੀ ਸੁਣਨ ਨੂੰ ਨਹੀਂ ਮਿਲਦੀਆਂ।
ਹੂੰ ਹੂੰ
ਸ਼ਹਿਰ ਦੇ ਵਿੱਚ ਜਿਹੜਾ ਵਪਾਰੀ ਵਰਗ ਹੈ, ਜੇ ਮੈਂ ਇਸ ਇਲਾਕੇ ਦੀ ਗੱਲ ਕਰਾਂ, ਇਹ ਹਲਕਾ ਵੈਸਟ ਜਿਹੜੀ ਸੀਟ ਹੈ ਵਪਾਰੀ ਵਰਗ ਦੀ ਜ਼ਿਆਦਾ, ਪੜ੍ਹਿਆ ਲਿਖਿਆ ਸੂਝਵਾਨ ਵੋਟਰ ਹੈ, ਉਹ ਪਰਿਸਥਿਤੀਆਂ ਨੂੰ ਸਮਝਦਾ।
ਹੂੰ ਹੂੰ
ਸੋ ਅਗਰ ਭਾਜਪਾ ਆਉਂਦੀ ਆ ਉਹ ਕਹਿੰਦੇ ਨੇ ਭਾਜਪਾ ਦੇ ਨਾਲ ਹੈ, ਅਗਰ ਕਾਂਗਰਸ ਆਉਂਦੀ ਹੈ ਉਹ ਕਹਿੰਦੇ ਕਾਂਗਰਸ ਦੇ ਨਾਲ ਹੈ, ਅਗਰ ਬੀਜੇਪੀ ਆਉਂਦੀ ਹੈ ਉਹ ਬੀਜੇਪੀ ਦੇ ਨਾਲ ਕਹਿੰਦੇ ਨੇ, ਅਗਰ ਅਕਾਲੀ ਦਲ ਆਉਂਦੀ ਹੈ ਤਾਂ ਉਹ ਅਕਾਲੀ ਦਲ ਨਾਲ ਕਹਿੰਦੇ ਨੇ।
ਹੂੰ ਹੂੰ ਹੂੰ
ਸੋ ਇਹੋ ਜਿਹੀਆਂ ਸਥਿਤੀਆਂ ਸ਼ਹਿਰ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦੀਆਂ, ਪਰ ਅਸੀਂ ਇਹ ਕਹਿਣਾ ਕਿ ਕਾਂਗਰਸ ਪਲੱਸ ਦੇ ਵਿੱਚ ਹੈ ਜਾਂ ਬੀਜੇਪੀ ਮਾਈਨਸ ਦੇ ਵਿੱਚ ਹੈ, ਇਹ ਜਲਦਬਾਜ਼ੀ ਹੈ।
ਹੂੰ
ਸਾਰੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਆ ਉਹ ਕਿਤੇ ਨਾ ਕਿਤੇ ਉਹ ਉਤਸ਼ਾਹਿਤ ਹੈ ਕਿ VOTING ਵਧੀਆ ਹੋ ਰਹੀ ਹੈ।
ਹੂੰ ਹੂੰ ਚਲੋ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇ ਲਈ। ਮੇਰੇ ਨਾਲ ਵਿਵੇਕ ਸ਼ਰਮਾ ਜੁੜ ਚੁੱਕੇ ਨੇ ਜੋ ਕਿ ਜਾਣਕਾਰੀ ਦੇਣਗੇ ਸਾਨੂੰ। ਵਿਵੇਕ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ VOTING ਲਗਾਤਾਰ ਹੋਈ ਹੈ, ਇਕਤਾਲੀ ਪਰਸੈਂਟ ਚਾਰ ਪਰਸੈਂਟ ਫੀਸਦੀ ਜਿਹੜੀ ਕੀ ਹੈ ਦਰਜ ਕੀਤੀ ਗਈ ਹੈ, ਹੁਣ ਤੱਕ ਕੀ ਲੱਗਦਾ ਹੈ ਕਿੰਨੀ ਕੁ VOTING ਦਰਜ ਕੀਤੀ ਜਾਏਗੀ?
ਜੀ, ਅਗਰ ਗੱਲ ਕਰੀਏ ਵਾ VOTING ਦੀ ਤਾਂ ਸਵੇਰੇ ਸੱਤ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਉਣੰਜਾ ਪੁਆਇੰਟ ਸੱਤ ਪ੍ਰਤੀਸ਼ਤ ਜਿਹੜੀ ਵੋਟ ਹੈ ਉਹ ਕੀ ਪੋਲ ਹੋ ਚੁੱਕੀ ਹੈ। ਇਹ ਗਰਮੀ ਦਾ ਵੀ ਕਿਤੇ ਨਾ ਕਿਤੇ ਅਸਰ ਦੇਖਣ ਨੂੰ ਮਿਲਿਆ ਕਿ ਲੋਕ ਘਰਾਂ ਚੋਂ ਇੰਨੇ ਜ਼ਿਆਦਾ ਨਹੀਂ ਨਿਕਲ ਕੇ ਬਾਹਰ ਆਏ।
ਹੂੰ ਹੂੰ
ਔਰ ਦੂਜੇ ਪਾਸੇ ਅਗਰ ਗੱਲ ਕਰੀਏ, ਅੱਜ ਜੋ ਪੂਰਾ ਦਿਹਾੜਾ, ਪੂਰਾ ਦਿਨ ਰਿਹਾ, ਇਹ ਪੂਰਾ ਸ਼ਾਂਤੀਪੂਰਵਕ ਰਿਹਾ। ਛੁੱਟ-ਪੁੱਟ ਘਟਨਾਏਂ ਤਾਂ ਹਰ VOTING 'ਚ ਹੋ ਜਾਂਦੀਆਂ ਨੇ, ਪਰ ਫਿਲਹਾਲ ਹਾਲੇ ਤੱਕ ਜੋ ਹਾਲਾਤ ਹੈਗੇ ਉਹ ਸਾਮਾਨਿਆ ਨੇ।
ਹੂੰ ਹੂੰ
ਔਰ ਪੁਲਿਸ ਕਮਿਸ਼ਨਰ ਜਿਹੜੇ ਨੇ ਉਹ ਵੀ ਲਗਾਤਾਰ ਅਲੱਗ-ਅਲੱਗ ਬੂਥ ਤੇ ਜਾ ਕੇ ਚੈਕਿੰਗ ਕਰ ਰਹੇ ਨੇ ਔਰ ਕੜੇ ਸੁਰੱਖਿਆ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ।
ਵਿਵੇਕ ਜੀ, ਆਮ ਆਦਮੀ ਪਾਰਟੀ ਸੰਜੀਵ ਅਰੋੜਾ ਜੀ ਇੱਥੇ ਆਏ ਸੀਗੇ, ਕੋਈ ਬਹਿਸਬਾਜ਼ੀ ਵੀ ਹੋਈ ਸੀਗੀ, ਹੰਗਾਮਾ ਵੀ ਹੋਇਆ ਸੀ। ਦੱਸਿਆ ਜਾ ਰਿਹਾ ਕਿ ਸੂਤਰਾਂ ਹਵਾਲੇ ਕੀ ਗੱਲ ਪਤਾ ਲੱਗ ਰਹੀ ਹੈ ਕਿ ਸੂਟ ਰਾਸ਼ਨ ਵੰਡੇ ਜਾ ਰਹੇ ਨੇ।
ਨਹੀਂ ਦੇਖੋ, ਉਹ ਇੱਥੇ ਆਏ ਸੀਗੇ, ਜੋ ਸਾਨੂੰ ਵੀ ਪਤਾ ਚੱਲਿਆ ਵਾ ਲੋਕਾਂ ਤੋਂ, ਉਹ ਕਹਿੰਦੇ ਵੀ ਉਹਨਾਂ ਦੇ ਨਾਲ ਕੁਝ ਉਹਨਾਂ ਦੇ ਵਰਕਰ ਸੀਗੇ ਜੋ ਕਿ ਅੰਦਰ ਜਾਣ ਦੀ ਕੋਸ਼ਿਸ਼ 'ਚ ਸੀਗੇ, ਜਿਸ ਦੌਰਾਨ ਮਮਤਾ ਆਸ਼ੂ ਵੀ ਮੌਕੇ ਤੇ ਪਹੁੰਚ ਗਏ ਔਰ ਇਸ ਗੱਲ ਨੂੰ ਲੈ ਕੇ ਉਹਨਾਂ ਦਾ ਆਪਸੀ ਵਿਵਾਦ ਹੋ ਗਿਆ, ਜੋ ਕਿ ਚਲੋ ਇਸ ਚੁਣਾਵ 'ਚ ਆਮ ਗੱਲਾਂ ਨੇ, ਇਹ ਕੋਈ ਜ਼ਿਆਦਾ ਵੱਡਾ ਵਿਵਾਦ ਨਹੀਂ, ਕਿਤੇ ਵੀ ਹੋ ਸਕਦਾ ਹੈ।
ਹੂੰ
ਔਰ ਦੂਜੇ ਪਾਸੇ ਗੱਲ ਕਰੀਏ VOTING ਦੀ ਤੇ VOTING ਪ੍ਰਤੀਸ਼ਤ ਜਿਹੜੀ ਹੈਗੀ ਉਹ ਤਾਂ ਨੈਚੁਰਲੀ ਗਰਮੀ ਕਰਕੇ ਹੀ ਹੈ।
ਔਰ ਹੁਣ ਅਗਰ ਇਸ ਸੀਟ ਦੀ ਆਪਾਂ ਗੱਲ ਕਰਦੇ ਹਾਂ ਤੇ ਤ੍ਰਿਕੋਣਾ ਮੁਕਾਬਲਾ ਹੁਣ ਤੱਕ ਹੁੰਦਾ ਜਾ ਰਿਹਾ ਹੈ, ਕਿਉਂਕਿ ਬੀਜੇਪੀ ਵੀ ਕਿਸੇ ਪਾਸਿਓਂ ਘੱਟ ਨਹੀਂ। ਆਪਰੇਸ਼ਨ ਸਿੰਦੂਰ ਦਾ ਬੀਜੇਪੀ ਨੂੰ ਕਿਤੇ ਨਾ ਕਿਤੇ ਫਾਇਦਾ ਮਿਲ ਰਿਹਾ ਵਾ।
ਹੂੰ
ਔਰ ਦੂਜੇ ਪਾਸੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ 'ਚ ਇਸ ਟਾਈਮ ਜਿਹੜਾ ਕੀ ਹੈ ਕਿ ਜਿਹੜੇ ਸਾਡੇ ਮੌਜੂਦਾ ਸਾਂਸਦ ਨੇ Ludhiana ਦੇ ਅਮਰਿੰਦਰ ਰਾਜਾ ਵੜਿੰਗ, ਔਰ ਉਹ ਪ੍ਰਦੇਸ਼ ਦੇ ਪ੍ਰਧਾਨ ਵੀ ਨੇ, ਉਹ ਅੱਜ ਪੂਰਾ ਦਿਨ ਕਿਤੇ ਵੀ ਹਲਕਾ ਪੱਛਮੀ 'ਚ ਨਜ਼ਰ ਨਹੀਂ ਆਏ ਔਰ ਨਾ ਹੀ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਕਿਤੇ ਨਜ਼ਰ ਆਏ।
ਹੂੰ
ਆਸ਼ੂ ਇਕੱਲੇ ਨੇ ਹੀ ਮੋਰਚਾ ਆਪਣਾ ਸਾਂਭਿਆ ਹੋਇਆ ਸੀਗਾ।
ਤੇ ਤਮਾਮ ਪਾਰਟੀਆਂ ਜਦੋਂ ਚੋਣਾਂ ਅ, ਦਾ ਪ੍ਰਚਾਰ ਚੱਲ ਰਿਹਾ ਸੀਗਾ, ਚੰਨੀ ਜੀ ਵੀ ਸੀਗੇ, ਅ, ਰਾਣਾ ਗੁਰਜੀਤ ਵੀ ਸੀਗੇ, ਅ, ਪ- ਪ੍ਰਗਟ ਸਿੰਘ ਵੀ ਸੀਗੇ, ਅ, ਪ੍ਰਤਾਪ ਬਾਜਵਾ ਵੀ ਖੁਦ ਆਏ ਸੀਗੇ, ਹਨਾ, ਐਡੀ ਵੱਡੀ ਗੱਲ ਸੀਗੀ।
ਜੀ ਜੀ
ਤੇ ਅੱਜ ਚੋਣ ਪ੍ਰਚਾਰ ਹੈ, ਅੱਜ ਆਸ਼ੂ ਦੀ ਲੋੜ ਹੈ।
ਹਾਂ, ਆਪਾਂ ਚਲੋ ਇੱਕ ਚੀਜ਼ ਮੰਨ ਸਕਦੇ ਹਾਂ ਕਿ ਇਸ ਹਲਕੇ ਵਿੱਚ ਜਿਹੜੇ ਕਿ ਕਾਂਗਰਸ ਦੇ ਨੇਤਾ ਨਹੀਂ ਆ ਸਕਦੇ ਹੋਣੇ ਹੈ ਨਾ ਬਾਹਰਲੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਕਹਿ ਲਓ ਕਿ ਇਲੈਕਸ਼ਨ ਦੌਰਾਨ ਕੈਂਪੇਨਿੰਗ 'ਚ ਜਾਂ ਕਹਿ ਲਓ ਕਿ ਇੱਕ ਮੋਰਲ ਸਪੋਰਟ ਦੇਣੀ ਆਸ਼ੂ ਨੂੰ ਬਹੁਤ ਜ਼ਰੂਰੀ ਸੀ।
ਹੂੰ
ਅਗਰ ਆਸ਼ੂ ਜਿੱਤਦੇ ਆ ਤੇ ਇਹ ਇੱਕ ਤਰਫਾ ਇੱਕ ਇਕੱਲੇ ਆਸ਼ੂ ਦੀ ਜਿੱਤ ਮੰਨੀ ਜਾਊਗੀ, ਕਿਉਂਕਿ ਜਿਹੜੀ ਇੱਕ ਜ਼ਿਲ੍ਹੇ ਦੀ ਲੀਡਰਸ਼ਿਪ ਹੈਗੀ ਆ ਔਰ ਪ੍ਰਦੇਸ਼ ਦੀ ਲੀਡਰਸ਼ਿਪ ਹੈ, ਉਹ ਆਸ਼ੂ ਦਾ ਓਨਾ ਸਾਥ ਨਹੀਂ ਉਹਨਾਂ ਨੇ ਇਸ ਦੌਰਾਨ ਦਿੱਤਾ।
ਹੂੰ ਹੂੰ
ਜ਼ਰੂਰ ਮੰਚਾਂ ਤੇ ਕਹਿੰਦੇ ਰਹੇ ਨੇ, ਪ੍ਰੈਸ ਕਾਨਫਰੰਸਾਂ ਤੇ ਕਹਿੰਦੇ ਰਹੇ ਨੇ ਕਿ ਅਸੀਂ ਇਕਜੁੱਟ ਹਾਂ, ਇਕਜੁੱਟ ਹੈ, ਔਰ ਜੇ ਆਸ਼ੂ ਹਾਰਦੇ ਨੇ ਉਹਦਾ ਠੀਕਰਾ ਵੀ ਪ੍ਰਦੇਸ਼ ਪ੍ਰਧਾਨ ਦੇ ਸਿਰ ਤੇ ਫੁੱਟਣਾ ਹੈ।
ਹੂੰ
ਤੋ ਇਸ ਲਈ ਦੋਨੇ ਪਾਸੇ ਜਿਹੜੇ ਹੈਗੇ ਕਿ ਰਾਜਾ ਵੜਿੰਗ ਕਿਤੇ ਨਾ ਕਿਤੇ ਫਸ ਰਹੇ ਨੇ।
ਵਿਵੇਕ ਜੀ, ਇਹ ਇਹ ਆਮ ਆਦਮੀ ਪਾਰਟੀ ਨੇ ਸਾਢੇ ਤਿੰਨ ਸਾਲ ਕਾਰਜ ਕੀਤੇ ਹਨਾ, ਚਲੋ ਅ, ਕਿਸੇ ਕਾਰਨਾਂ ਕਰਕੇ ਗੋਲੀ ਲੱਗਣ ਨਾਲ ਗੁਰਪ੍ਰੀਤ ਗੋਗੀ ਜੀ ਦੀ ਮੌਤ ਹੋ ਗਈ, ਤੇ ਉਸ ਤੋਂ ਬਾਅਦ ਜਿਮਨੀ ਚੋਣਾਂ ਦਾ ਐਲਾਨ ਕੀਤਾ ਗਿਆ ਹਨਾ।
ਹਾਂ, ਜੀ ਜੀ ਬਿਲਕੁਲ।
ਠੀਕ ਹੈ, ਤੇ ਤੇ ਕਿਤੇ ਨਾ ਕਿਤੇ ਅ, ਲੱਗਦਾ ਕਿ ਅ, ਆਮ ਆਦਮੀ ਪਾਰਟੀ ਦਾ ਆਪ ਆਊਗੀ ਦੁਬਾਰਾ ਅਗਲੇ ਅਗਲੇ
ਦੇਖੋ, ਐਸੀ ਗੱਲ ਨਹੀਂ, ਤਿੰਨ ਸਾਢੇ ਤਿੰਨ ਸਾਲ 'ਚ ਗੁਰਪ੍ਰੀਤ ਗੋਗੀ ਜੀ ਨੇ ਵੀ ਕਾਫੀ ਕੰਮ ਕੀਤੇ ਆਪਣੇ ਉਹਦੇ 'ਚ।
ਹੂੰ ਹੂੰ
ਚਾਹੇ ਮੌਜੂਦਾ ਸਰਕਾਰ ਰਹੀ ਹੈ, ਜੇ ਕੰਮ ਨਹੀਂ ਹੁੰਦੇ ਸੀ ਉਹਨਾਂ ਨੇ ਆਪਣੇ ਸ਼ਿਲਾਨਿਆਸ ਤੱਕ ਤੋੜ ਦਿੱਤੇ ਸੀਗੇ ਕਿ ਇਹ ਮੇਰਾ ਨਾਮ ਖਰਾਬ ਕਰ ਰਹੇ ਆ।
ਹੂੰ
ਤੇ ਐਸੀ ਗੱਲ ਨਹੀਂ ਵੀ ਮੌਜੂਦਾ ਸਰਕਾਰ ਦਾ ਵੀ ਕਿਤੇ ਨਾ ਕਿਤੇ ਜੋ ਫਾਇਦਾ ਹੈਗਾ ਵਾ ਉਹ ਸੰਜੀਵ ਅਰੋੜਾ ਨੂੰ ਜ਼ਰੂਰ ਮਿਲੂਗਾ।
ਹੂੰ
ਔਰ ਜੇ ਗੱਲ ਕਰੀਏ ਆਸ਼ੂ ਦੀ, ਤੇ ਆਸ਼ੂ ਇੱਕ ਜ਼ਮੀਨੀ ਵਰਕਰ ਇੱਥੇ ਦੇ ਰਹੇ ਨੇ ਤੇ ਉਹਦੇ ਕਰਕੇ ਦੋ ਵਾਰ ਇੱਥੇ ਦੇ ਵਿਧਾਇਕ ਰਹੇ ਨੇ, ਪੂਰਵ ਮੰਤਰੀ ਵੀ ਰਹੇ ਨੇ, ਤੇ ਉਹਦਾ ਕਿਤੇ ਨਾ ਕਿਤੇ ਆਸ਼ੂ ਨੂੰ ਵੀ ਬੈਨੀਫਿਟ ਮਿਲੂਗਾ।
ਹੂੰ ਹੂੰ ਅੱਛਾ, ਜੀਵਨ ਗੁਪਤਾ ਜੀ ਦਾ ਅ, ਜੇਕਰ ਗੱਲ ਕਰੀਏ, ਕਦੇ ਕੀ ਜ- ਜ਼ਿਆਦਾ ਸੱਤਾ ਦੇ ਵਿੱਚ ਨਹੀਂ ਦਿਖਾਈ ਦਿੰਦੇ, ਕੀ ਅ, ਕੀ ਕੀ ਕਹਿਣਾ ਕੀ ਇਹਨਾਂ ਦੇ ਬਾਰੇ?
ਦੇਖੋ, ਉਹ ਇੱਕ ਕਾਰ ਕਾਰੋਬਾਰੀ ਨੇ ਔਰ ਦੋ ਵਾਰ ਉਹ ਪ੍ਰਦੇਸ਼ ਦੇ ਬੀਜੇਪੀ ਦੇ ਮਹਾਸਚਿਵ ਵੀ ਰਹੇ ਨੇ, ਠੀਕ ਹੈ, ਤੇ ਉਹ ਇੱਕ ਨੇਤਾ ਵੀ ਨੇ ਔਰ ਇੱਕ ਕਾਰੋਬਾਰੀ ਵੀ ਨੇ।
ਹੂੰ ਹੂੰ ਹੂੰ
ਤੇ ਜੇ ਆਪਾਂ ਕਹੀਏ ਕਿ ਖੁੱਲ੍ਹ ਕੇ ਸਿਰਫ ਇੱਕ ਨੇਤਾ ਵਾਲੇ ਪਾਸੇ, ਇੱਕ ਨੇਤਾ ਵਾਲੇ ਪਾਸੇ ਨਹੀਂ, ਉਹਨਾਂ ਦਾ ਆਪਣਾ ਬਿਜ਼ਨਸ ਵੀ ਹੈ। ਤੇ
ਵਿਵੇਕ ਜੀ, ਗੱਲ ਕਰ ਲਈਏ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਕਾਫੀ ਪ੍ਰਚਾਰ ਕੀਤਾ ਬਿੱਟੂ ਜੀ ਦੇ ਹੱਕ ਦੇ ਵਿੱਚ, ਬਿੱਟੂ ਜੀ ਨੇ ਵੀ ਚਲੋ ਅ, ਬਾਖੂਬੀ ਦੇ ਨਾਲ ਆਪਣੀ ਰਿਸਪੌਂਸਿਬਿਲਟੀ ਨਿਭਾਈ ਹਨਾ, ਪਰ ਬਿੱਟੂ ਜੀ ਅੱਜ ਨ- ਨਜ਼ਰ ਨਹੀਂ ਆਏ ਇਹਨਾਂ ਨਾਲ।
ਜੀ ਦੇਖੋ, ਇਹ ਜ਼ਰੂਰੀ ਨਹੀਂ ਹੁੰਦਾ ਕਿ ਹਨਾ ਕਿ ਜਿਵੇਂ ਕਾਂਗਰਸ 'ਚ ਵੀ ਇਹੀ ਕੁਝ ਸਾਨੂੰ ਦੇਖਣ ਨੂੰ ਮਿਲਿਆ ਵਾ, ਤੇ ਪਰ ਇਹ ਹੈ ਵੀ ਬਿੱਟੂ ਜਿਹੜੇ ਬਾਕੀ ਦੇ ਚੁਣਾਵ ਪ੍ਰਚਾਰ ਦੌਰਾਨ ਬਿੱਟੂ ਉਹਨਾਂ ਦੇ ਨਾਲ ਨਜ਼ਰ ਆਏ ਨੇ।
ਹੂੰ ਹੂੰ
ਤੇ ਇਸ ਲਈ ਜੇ ਆਪਾਂ ਕਹੀਏ ਕਿ ਵੀ ਕੁਛ ਚੁਣਾਵ ਆਯੋਗ ਵੱਲੋਂ ਵੀ ਕੁਛ ਲਿਮੀਟੇਸ਼ਨਸ ਹੁੰਦੀਆਂ ਨੇ ਕਿ ਜਿਸ ਹਲਕੇ ਦੇ ਵਿੱਚ ਚੁਣਾਵ ਹੈਗੇ ਉੱਥੇ ਇਹ ਵੀ ਬਾਹਰਲੇ ਬੰਦੇ ਲੋਕ ਨਹੀਂ ਆ ਸਕਦੇ, ਤਾਂ ਇਸ ਲਈ ਇਹ ਇਹ ਵੀ ਆਪਾਂ ਮੰਨ ਕੇ ਚੱਲ ਸਕਦੇ ਹਾਂ।
ਹੂੰ ਅੱਛਾ ਅ, ਵਿਵੇਕ ਜੀ, ਇੱਕ ਸਵਾਲ ਹੋਰ ਪੁੱਛਾਂਗਾ ਕਿ ਪੱਛਮੀ ਇਲਾਕਾ ਪੜ੍ਹਿਆ ਲਿਖਿਆ ਇਲਾਕਾ ਸਮਝਿਆ ਜਾਂਦਾ ਹਰ ਇੱਕ ਵਪਾਰੀ ਇੱਥੇ ਵਪਾਰ ਅ, ਹਰ ਇੱਕ ਵਪਾਰੀ ਇੱਥੇ ਰਹਿੰਦਾ ਵਾ, ਠੀਕ ਹੈ।
ਜੀ। ਜੀ।
ਤੇ ਵੇ- ਅਸੀਂ ਗੱਲਬਾਤ ਵੀ ਕੀਤੀ, ਉਹ ਕਹਿੰਦੇ ਕਿ ਹਾਲੇ ਡਿਵੈਲਪਮੈਂਟ ਰਹਿਣੀ ਸ- ਅ, ਅਧੂਰੀ ਹੈ, ਸਨੈਚਿੰਗ ਵਗੈਰਾ, ਕ੍ਰਾਈਮ ਵਗੈਰਾ, ਲਾਅ ਐਂਡ ਆਰਡਰ ਨੂੰ ਲੈ ਕੇ ਬੜੀ ਗੱਲਬਾਤ ਕੀਤੀ।
ਲਾਅ ਐਂਡ ਆਰਡਰ ਨੂੰ ਲੈ ਕੇ ਇਹ ਤਾਂ ਚਾਹੇ ਜਿਹੜੀ ਮਰਜ਼ੀ ਸਰਕਾਰ ਹੋਵੇ, ਰਹਿਣੀ ਰਹਿਣੀ ਹੈ। ਜਿਹੜਾ ਬੰਦਾ ਘਰੋਂ ਸੋਚ ਕੇ ਆਇਆ ਕਿ ਅੱਜ ਮੈਂ ਇਹਦੀ ਚੈਨ ਝਪਟਣੀ ਹੈ, ਤੇ ਉਹ ਤਾਂ ਉਹ 'ਚ ਪੁਲਿਸ ਕੁਛ ਨਹੀਂ ਕਰ ਸਕਦੀ। ਜੋ ਕ੍ਰਾਈਮ ਹੈ ਉਹ ਇਸ ਤਰੀਕੇ ਨਾਲ ਹੀ ਬੰਦ ਹੋਊਗਾ ਕਿ ਤੁਹਾਡੀ ਜਿਹੜੀ ਕਿ ਬੇਰੁਜ਼ਗਾਰੀ ਹੈ ਉਹ ਖਤਮ ਹੋਵੇ ਜਾਂ ਨਸ਼ਾ ਖਤਮ ਹੋਵੇ, ਉਹ ਉਸ ਤੋਂ ਬਾਅਦ ਹੀ ਤੁਸੀਂ ਕਹਿ ਸਕਦੇ ਹੋ ਕਿ ਕ੍ਰਾਈਮ ਖਤਮ ਹੋਊਗਾ, ਕਿਉਂਕਿ ਕ੍ਰਾਈਮ ਨੂੰ ਖਤਮ ਕਰਨਾ ਇੰਨਾ ਸੌਖਾ ਨਹੀਂ। ਜਿਹੜਾ ਘਰੋਂ ਬੰਦਾ ਸੋਚ ਕੇ ਆਇਆ ਕਿ ਅੱਜ ਮੈਂ ਇਸ ਬੰਦੇ ਨੂੰ ਗੋਲੀ ਮਾਰ ਕੇ ਜਾਣੀ ਹੈ, ਉਹ 'ਚ ਪੁਲਿਸ ਵੀ ਕੁਛ ਨਹੀਂ ਕਰ ਸਕਦੀ। ਇਸ ਲਈ ਤੁਹਾਨੂੰ ਆਪਣੇ ਆਪ ਨੂੰ, ਤੁਹਾਡਾ ਜਿਹੜਾ ਯੂਥ ਆ ਉਹਨੂੰ ਪੜ੍ਹਾ ਲਿਖਿਆ ਹੋਣਾ ਚਾਹੀਦਾ ਹੈ ਤਾਂ ਕਿ ਨਸ਼ਿਆਂ ਤੋਂ ਦੂਰ ਹੋਵੇ ਤੇ ਆਪਣਾ ਜਿਹੜਾ ਮਾਈਂਡ ਆ ਉਹ ਪੋਜ਼ਿਟਿਵ ਵੇ ਵਾਲੇ ਪਾਸੇ ਲੈ ਕੇ ਜਾਵੇ।
ਹਾਂ, ਬਹੁਤ ਬਹੁਤ ਧੰਨਵਾਦ ਵੀਰ ਜੀ। ਥਾਪਰ ਜੀ, ਇੱਕ ਸਵਾਲ ਪੁੱਛਾਂਗਾ, ਲਾਸਟ ਸਵਾਲ ਹੈ ਸਾਡਾ, ਕਿ ਵੋਟ ਪਾਵਾਂ ਪਾ- ਪਾਈ ਹੈ ਅਸੀਂ ਪਾਰਟੀ ਨੂੰ ਦੇਖ ਕੇ ਨਹੀਂ ਪਾਈ, ਉਮੀਦਾਂ ਉਮੀਦਵਾਰ ਨੂੰ ਪਾਈ ਹੈ, ਕਿ ਡੇਢ ਸਾਲ ਕੋਈ ਵੀ ਅਗਰ ਡੇਢ ਸਾਲ ਲਈ ਆਂਦਾ ਵਾ ਪਾਰਟੀ ਜਾਂ ਸੱਤਾ ਦੇ ਵਿੱਚ ਆਂਦਾ ਵਾ, ਕਿ ਕਾਰਜ ਕਰਾ ਪਾਏਗਾ? ਮੌਜੂਦਾ ਸਰਕਾਰ ਹੈਗੀ ਆ ਉਹਦੀ, ਨਹੀਂ ਹੈਗੀ ਹੈ, ਕਾਰਜ ਹੋ ਪਾਣਗੇ ਲੋਕਾਂ ਦੇ? ਆ ਕਿਉਂਕਿ ਬੜੀ ਉਮੀਦਾਂ ਦੇ ਨਾਲ ਅ, ਲੋਕਾਂ ਨੇ ਵੋਟ ਪਾਈ ਹੈ। ਕੋਈ ਵੀ ਜਿੱਤ ਕੋਈ ਵੀ ਜਿੱਤ ਜਾਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਆਜ਼ਾਦ ਹੋਵੇ, ਕੋਈ ਵੀ ਹੋਵੇ, ਕਾਰਜ ਹੋ ਪਾਣਗੇ ਉਹਦੇ ਉਹ, ਅ, ਲੋਕਾਂ ਦੇ ਕਾਰਜ ਹੋ ਪਾਣਗੇ, ਵਿਕਾਸ ਹੋ ਪਾਏਗਾ?
ਅ, ਬਿਲਕੁਲ ਜੀ ਵੀ ਇਹ ਅ, ਅਗਰ ਇਹ ਸਵਾਲ ਦੀ ਗੱਲ ਕੀਤੀ ਜਾਏ, ਸਵਾਲ ਬਹੁਤ ਵਧੀਆ, ਕਿਉਂਕਿ ਅਗਰ ਇਹੀ ਸਵਾਲ ਅਸੀਂ ਜਦੋਂ ਵੀ ਪ੍ਰੈਸ ਕਾਨਫਰੰਸ 'ਤੇ ਜਾਂਦੇ ਸੀ, ਵੱਖ-ਵੱਖ ਉਮੀਦਵਾਰਾਂ ਨੂੰ ਵੀ ਅਸੀਂ ਪੁੱਛਿਆ ਸੀਗਾ। ਪਹਿਲਾਂ ਤਾਂ ਮੈਂ ਦੱਸ ਦੇਵਾਂ ਚਾਹਾਂ ਕਿ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਇੱਕ ਸੀਟ ਹੈ ਜਿਹਦੇ ਉੱਤੇ ਇਲੈਕਸ਼ਨ ਹੋ ਰਹੇ ਨੇ ਪੰਜਾਬ 'ਚ, ਤੇ ਇਸ ਅਗਰ ਸੀਟ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਕੋਈ ਇਹ ਨਹੀਂ ਹੈਗਾ ਆਮ ਆਦਮੀ ਪਾਰਟੀ ਸਰਕਾਰ ਦੁਬਾਰਾ ਬਣੇਗੀ। ਅਗਰ ਉਹ ਸੀਟ ਹਾਰਦੇ ਨੇ ਤਾਂ ਇਹ ਨਹੀਂ ਹੈਗਾ ਕਿ ਆਮ ਆਦਮੀ ਪਾਰਟੀ ਸਰਕਾਰ ਗਿਰ ਜਾਏਗੀ। ਪਰ ਇਸ ਸੀਟ ਦੇ ਨਾਲ ਅਗਰ ਉਹ ਜਿੱਤਦੇ ਨੇ, ਇੱਕ ਬਹੁਤ ਵਧੀਆ ਮੈਸੇਜ ਕਨਵੇ ਹੁੰਦਾ ਕਿ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ। ਅਗਰ ਉਹ ਸੀਟ ਹਾਰਦੇ ਨੇ, ਕਿਤੇ ਨਾ ਕਿਤੇ ਇਹ ਮੈਸੇਜ ਕਨਵੇ ਹੁੰਦਾ ਵਾ ਕਿ ਦਿੱਲੀ ਦੀ ਹਾਰ ਹੈ, ਪੰਜਾਬ 'ਚ ਵੀ ਤੁਹਾਡੀ ਹਾਰ ਹੈ, ਲੋਕ ਕਿਤੇ ਨਾ ਕਿਤੇ ਤੁਹਾਡੇ ਤਿੰਨ ਸਾਲ ਦੀ ਕਾਰਗੁਜ਼ਾਰੀ ਤੋਂ ਦੁਖੀ ਨੇ। ਇਹ ਮੈਸੇਜ ਕਿਤੇ ਨਾ ਕਿਤੇ ਕਨਵੇ ਹੁੰਦਾ। ਉੱਥੇ ਜੇ ਕਾਂਗਰਸ ਦੀ ਗੱਲ ਕੀਤੀ ਜਾਵੇ, ਕਾਂਗਰਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲਣੀ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ, ਕਿਉਂਕਿ ਅ, ਕਈ ਤਰ੍ਹਾਂ ਦੇ ਅ, ਜੇ ਸਿਆਸੀ ਗਲਿਆਰਿਆਂ ਦੇ ਵਿੱਚ ਕਈ ਤਰ੍ਹਾਂ ਦੀਆਂ ਆਵਾਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀਗੀਆਂ ਕਿ ਅਗਰ ਅ, ਇਸ ਦੇ ਉੱਤੇ ਕੋਈ ਹੋਰ ਅਪਲਾਈ ਕਰ ਰਿਹਾ ਟਿਕਟ, ਕਈ ਦਾਅਵੇਦਾਰ ਸੀਗੇ ਅ, ਇਸ ਟਿਕਟ ਨੂੰ ਕਾਂਗਰਸ ਦੀ ਨੂੰ ਲੈ ਕੇ। ਸੋ ਅ, ਕਾਂਗਰਸ ਜਿਹੜਾ ਭਾਰਤ ਭੂਸ਼ਣ ਆਸ਼ੂ ਨੇ ਲਿੱਤੀ ਹੈ, ਜਿਹਨੂੰ ਲੈ ਕੇ ਰਾਜਾ ਵੜਿੰਗ ਨਾਲ ਬਹੁਤ ਸਾਰੀਆਂ ਚਰਚਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਰਾਜਾ ਵੜਿੰਗ ਅੰਦਰੋਂ ਨਾਲ ਨਹੀਂ ਚੱਲ ਰਹੇ, ਅ, ਬੈਂਸ ਗੁੱਟ ਅਲੱਗ ਚੱਲ ਰਿਹਾ, ਅ, ਕਮਲਜੀਤ ਕੜਵਲ ਦੇ ਆਉਣ ਨਾਲ ਉਹ ਪਰਿਸਥਿਤੀਆਂ ਬਿਲਕੁਲ ਬਦਲ ਗਈਆਂ ਸੀ।
ਜ- ਅ, ਥਾਪਰ ਸਾਹਿਬ, ਥੋੜ੍ਹੀ ਮੈਂ ਤੁਹਾਨੂੰ ਰੋਕ ਕੇ ਗੱਲ ਰੋਕਾਂਗਾ, ਚੋਣ ਪ੍ਰਚਾਰ ਦੇ ਵਿੱਚ ਵੀ ਨਹੀਂ ਦਿਖੇ ਹੈਗੇ।
ਜੀ, ਜੀ। ਜੀ, ਉਹੀ ਗੱਲ ਕਰ ਰਹੇ ਹਾਂ ਜੀ, ਅ, ਇਹ ਵੀ ਚੋਣ ਪ੍ਰਚਾਰ ਦੇ ਵਿੱਚ ਨਾ ਦਿਖਣਾ, ਕਿਤੇ ਨਾ ਕਿਤੇ ਗੁੱਟਬਾਜੀ ਨਿਕਲ ਕੇ ਸਾਹਮਣੇ ਆਈ ਹੈ। ਸੋ ਇਹਨਾਂ ਸਵਾਲਾਂ ਨੂੰ ਲੈ ਕੇ ਕਈ ਵਾਰ ਅਸੀਂ ਭਾਰਤ ਭੂਸ਼ਣ ਆਸ਼ੂ ਨਾਲ ਵੀ ਗੱਲ ਕੀਤੀ। ਭਾਰਤ ਭੂਸ਼ਣ ਆਸ਼ੂ ਦਾ ਸਾਫ਼ ਤੌਰ ਤੇ ਕਹਿਣਾ ਸੀ, ਪਰ ਸਭ ਤੋਂ ਪਹਿਲਾਂ ਜਦੋਂ ਟਿਕਟ ਮਿਲੀ ਹੈ, ਟਿਕਟ ਮਿਲਣ ਤੋਂ ਬਾਅਦ ਰਾਜਾ ਵੜਿੰਗ ਹੋਰੀ ਉਹਨਾਂ ਦੇ ਘਰ ਆਉਂਦੇ ਨੇ, ਘਰ ਉਹ ਨਹੀਂ ਮਿਲਦੇ, ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਸ਼ੁਰੂ ਹੋ ਜਾਂਦੀਆਂ। ਤੇ ਅ, ਜਦੋਂ ਨਾਮਾਂਕਨ ਭਰਨ ਸੀ, ਰਾ- ਨਾਮਾਂਕਨ ਭਰਨ ਦੇ ਦੌਰਾਨ ਭਾਰਤ ਭੂਸ਼ਣ ਆਸ਼ੂ ਨੇ ਖੁਦ ਰਾਜਾ ਵੜਿੰਗ ਦੀ ਬਾਂਹ ਫੜ ਕੇ ਕਹੀ ਸੀ, ਆਹ ਖੜਾ ਮੇਰਾ ਪ੍ਰਧਾਨ।
ਹੁਣ ਤਾਂ ਨਹੀਂ ਕੋਈ ਸਵਾਲ ਹੈਗਾ, ਪਰ ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਨਜ਼ਰ ਨਹੀਂ ਆਉਂਦੇ। ਇਹ ਸਵਾਲ ਜਿਹੜੇ ਸੀ ਬਹੁਤ ਸਾਰੇ ਨਿਕਲ ਕੇ ਸਾਹਮਣੇ ਆਏ ਸੀ।
ਇਹ ਫਾਰਮੈਲਿਟੀਆਂ ਜਿਹੜੀਆਂ ਕੀਤੀ ਜਾ ਰਹੀਆਂ ਨੇ, ਇਹ ਇਹ ਸਮਝ ਸਕਦੇ ਹਾਂ ਅਸੀਂ?
ਇਹ ਅੰਦਰਲੀਆਂ ਗੱਲਾਂ ਮੈਂ ਬਹੁਤ ਸਾਰੀਆਂ ਕਿਆਸ ਲਗਾਏ ਜਾ ਰਹੇ ਨੇ, ਕਈ ਤਰ੍ਹਾਂ ਦੇ ਅਲੱਗ-ਅਲੱਗ ਕਿਆਸ ਲਗਾਏ ਜਾ ਸਕਦੇ ਨੇ। ਪਰ ਭਾਰਤ ਅਗਰ ਭਾਰਤ ਭੂਸ਼ਣ ਆਸ਼ੂ ਦੀ ਗੱਲ ਕੀਤੀ ਜਾਏ, ਭਾਰਤ ਭੂਸ਼ਣ ਆਸ਼ੂ ਹੋਣਾ ਨਾਲ ਇੱਕ ਅਲੱਗ ਗੁੱਟ ਚੱਲ ਰਿਹਾ ਸੀਗਾ। ਬਿਲਕੁਲ ਇਸ ਤਸਵੀਰਾਂ ਬਿਲਕੁਲ ਨਿਕਲ ਕੇ ਸਾਹਮਣੇ ਆਈਆਂ ਵਾ। ਉਹਨਾਂ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੀਗੇ, ਪ੍ਰਗਟ ਸਿੰਘ ਹੋਣੀ ਸੀਗੇ, ਰਾਣਾ ਗੁਰਜੀਤ ਹੋਣੀ ਸੀਗੇ, ਜਿਨ੍ਹਾਂ ਨੇ ਡਟ ਕੇ ਮੋਰਚਾ ਸੰਭਾਲਿਆ ਸੀ, ਜਿਨ੍ਹਾਂ ਨੇ ਡਟ ਕੇ ਚੁਣਾਵ ਪ੍ਰਚਾਰ ਦੀ ਇੱਕ ਤਰੀਕੇ ਦਾ ਬਾਂਹ ਫੜੀ ਹੋਈ ਸੀਗੀ ਭਾਰਤ ਭੂਸ਼ਣ ਆਸ਼ੂ ਦੀ, ਜਿਹਦੇ ਨਾਲ ਚੁਣਾਵ ਪ੍ਰਚਾਰ ਬਿਨਾਂ ਕਿਸੇ ਵਿਰੋਧ ਤੋਂ ਸੰਪੰਨ ਹੋਇਆ ਸੀਗਾ।
ਅਮਿਤ ਥਾਪਰ ਜੀ, ਪੂਰੇ ਪੰਜਾਬ ਦੀ ਜੇਕਰ ਗੱਲ ਕਰੀਏ, ਪੂਰੇ ਪੰਜਾਬ ਦੀ ਨਜ਼ਰ Ludhiana ਹਲਕਾ ਪੱਛਮੀ ਤੇ ਟਿਕੀ ਹੋਈ ਹੈ ਜਿਮਨੀ ਚੋਣਾਂ ਤੇ। ਉਹ ਇਹੀ ਸੋਚ ਰਹੇ ਨੇ ਕਿ ਬਣੂਗਾ ਕੀ ਆਉਣ ਵਾਲੇ ਤੇਈ ਜੂਨ ਦੇ ਵਿੱਚ। ਕੀ ਲੱਗਦਾ ਤੁਹਾਨੂੰ?
ਦੇਖੋ, ਤੇਈ ਜੂਨ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਵਾ, ਆਮ ਆਦਮੀ ਪਾਰਟੀ ਅਗਰ ਇਹ ਜਿੱਤਦੀ ਹੈ ਜਾਂ ਹਾਰਦੀ ਹੈ, ਬਹੁਤ ਵਧੀਆ ਅਲੱਗ ਮੈਸੇਜ ਤਰੀਕੇ ਦਾ ਕਨਵੇ ਹੋਊਗਾ। ਕਾਂਗਰਸ ਹਾਂ ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਅਗਰ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਉਹ ਅਲੱਗ ਵਿਚਾਰਧਾਰਾ ਨਾਲ ਕੰਮ ਕਰੇਗੀ, ਕਿਉਂਕਿ ਦਿੱਲੀ ਹਾਰ ਚੁੱਕੇ ਨੇ, ਸਾਰਾ ਦਿੱਲੀ ਦਾ ਅਮਲਾ ਇੱਥੇ ਆ ਕੇ ਬੈਠਾ।
ਲੋਕਾਂ ਨੂੰ ਲੋਕਾਂ ਨੂੰ ਆਸਾਨੀ ਹੋਊਗੀ।
ਕਈ ਤਰ੍ਹਾਂ ਦੇ ਇਸ ਇਲੈਕਸ਼ਨਾਂ ਦੇ ਵਿੱਚ ਕਈ ਤਰ੍ਹਾਂ ਦੇ ਆਰੋਪ ਪ੍ਰਤਿਆਰੋਪ ਲੱਗੇ ਨੇ, ਚਾਹੇ ਉਹ ਕਿਸੇ ਨੂੰ ਵੀ ਲੈ ਕੇ ਹੋਣ। ਜਿਹੜੇ ਲੋਕਲ ਬਾਡੀ ਮਿਨਿਸਟਰ ਰਵਜੋਤ ਹੋਣੀ, ਉਹਨਾਂ ਦੀਆਂ ਵੀ ਕਈ ਅੰਦਰੂਨੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਸੋ ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਇਹਨਾਂ ਇਲੈਕਸ਼ਨਾਂ ਦੇ ਦੌਰਾਨ ਹੋਈਆਂ ਵਾ। ਅਗਰ ਕਾਂਗਰਸ ਪਾਰਟੀ ਜਿੱਤਦੀ ਹੈ, ਕਿਤੇ ਨਾ ਕਿਤੇ ਆਸ਼ੂ ਗੁੱਟ ਜਿਹੜਾ ਹੈਵੀ ਨਜ਼ਰ ਆਊਗਾ। ਉੱਥੇ ਜੇ ਜੀਵਨ ਗੁਪਤਾ ਦੀ ਗੱਲ ਕੀਤੀ ਜਾਵੇ, ਜੀਵਨ ਗੁਪਤਾ ਸੰਘ ਤੋਂ ਸੰਘ ਤੋਂ ਆਉਂਦੇ ਨੇ, ਤੇ ਅਗਰ ਉਹ ਜਿੱਤਦੇ ਨੇ, ਕਿਤੇ ਨਾ ਕਿਤੇ ਬੀਜੇਪੀ ਨੂੰ ਵੀ ਦੋ ਹਜ਼ਾਰ ਜਿਹੜਾ ਸਤਾਈ ਦਾ ਸੁਪਨਾ ਉਹ ਸਾਕਾਰ ਹੁੰਦਾ ਨਜ਼ਰ ਆਏਗਾ। ਕਿਉਂਕਿ ਹਾਲ ਦੀ ਫਿਲਹਾਲ ਅਗਰ ਪੰਜਾਬ ਦੇ ਵਿੱਚ ਭਾਜਪਾ ਦੀ ਗੱਲ ਕੀਤੀ ਜਾਵੇ, ਭਾਜਪਾ ਕਿਤੇ ਨਾ ਕਿਤੇ ਆਪਦਾ ਜਨਾਧਿਕਾਰ ਲੱਭ ਰਹੀ ਹੈ, ਗਰਾਊਂਡ ਲੱਭ ਰਹੀ ਹੈ। ਅਗਰ ਜਿੱਤਦੀ ਹੈ ਤਾਂ ਕਿਤੇ ਨਾ ਕਿਤੇ ਵਧੀਆ ਗਰਾਊਂਡ ਉਹਨੂੰ ਮਿਲ ਸਕਦੀ ਹੈ। ਉੱਥੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੰਦਰੂਨੀ ਕਲਹ ਹੀ ਇੰਨੀ ਹੈ ਕਿ ਕਿ ਖੁਦ ਵਰਕਰ ਡੀਮੋਰਲਾਈਜ਼ ਹੋਏ ਹੋਏ ਨੇ। ਬੇਸ਼ੱਕ ਠੰਡਲ ਹੋਣਾ ਦੀ ਵਾਪਸੀ ਘਰ ਵਾਪਸੀ ਕਰਵਾਈ ਗਈ ਹੈ, ਪਰ ਕਿਤੇ ਨਾ ਕਿਤੇ ਹਜੇ ਵੀ ਲੋਕਾਂ ਦੇ ਵਿੱਚ ਆਪਣੀ ਰੋਸ਼ ਹੈ ਮਾਂ ਬੋਲੀ ਪਾਰਟੀ ਨੂੰ ਲੈ ਕੇ, ਭਾਵੇਂ ਉਹ ਸੁਖਬੀਰ ਬਾਦਲ ਹੋਣਾ ਨੂੰ ਲੈ ਕੇ ਹੋਵੇ, ਕਿਸੇ ਵੀ ਤਰੀਕੇ ਦਾ ਹੋਵੇ, ਕਿਉਂਕਿ ਅਯਾਲੀ ਹੋਣਾ ਦਾ ਅਲੱਗ ਹੋ ਕੇ ਤੁਰਨਾ ਕੋਈ ਵਧੀਆ ਮੈਸੇਜ ਨਹੀਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਨਵੇ ਕਨਵੇ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ 'ਚ ਹਜੇ ਕਿਤੇ ਨਾ ਕਿਤੇ ਲੱਗਦਾ ਕਿ ਗੁੱਟਬਾਜੀ ਨਿਕਲ ਕੇ ਸਾਹਮਣੇ ਆ ਰਹੀ ਹੈ।
ਰੋਸ ਹੈ, ਇਹ ਸੰਕੇਤ ਨਹੀਂ ਵਧੀਆ ਦਿੰਦਾ ਹੈਗਾ।
ਸੋ ਲੜਾਈ ਤ੍ਰਿਕੋਣੀਆ ਮੁਕਾਬਲਾ ਇਸ ਤਰੀਕੇ ਨਾਲ ਗਿਣਿਆ ਜਾ ਰਿਹਾ, ਭਾਜਪਾ ਦੇ ਵਿੱਚ ਵੀ ਹੈ, ਆਮ ਆਦਮੀ ਪਾਰਟੀ ਦੇ ਵਿੱਚ ਵੀ ਹੈ ਤੇ ਕਾਂਗਰਸ ਦੇ ਵਿੱਚ ਵੀ ਹੈ।
ਹਰ ਇੱਕ ਸਿਆਸੀ ਪਾਰਟੀ ਦੇ ਵਿੱਚ ਲੜਾਈ,
ਹਾਂ, ਇਸ ਦਾ ਕੀ ਫੈਸਲਾ ਨਿਕਲ ਕੇ ਸਾਹਮਣੇ ਆਏਗਾ, ਸੋ ਲੋਕਾਂ ਨੂੰ ਤੇਈ ਤਰੀਕ ਦਾ ਇਸ ਦੇ ਬਾਰੇ ਇੰਤਜ਼ਾਰ ਕਰਨਾ ਪਏਗਾ, ਬਿਲਕੁਲ ਕਰਨਾ ਪਏਗਾ।
ਇੰਤਜ਼ਾਰ ਕਰਨਾ ਪਏਗਾ। ਠੀਕ ਹੈ, ਬਿਲਕੁਲ ਬਿਲਕੁਲ। ਇਹ ਸਾਡੇ ਨਾਲ ਸੀਗੇ ਅਮਿਤ ਥਾਪਰ ਜੀ, ਜੋ ਕਿ ਪੂਰੀ ਜਾਣਕਾਰੀ ਦਿੰਦੇ ਹੋਏ ਪੂਰੀ ਸਾਨੂੰ ਜਾਣਕਾਰੀ ਦਿੱਤੀ, ਪ੍ਰਾਪਤ ਦਿੱਤੀ ਸਾਨੂੰ। ਜਿਹੜੀ ਮਸ਼ੀਨਾਂ, ਈਵੀਐਮ ਮਸ਼ੀਨਾਂ ਨੇ, ਇਹਨਾਂ ਨੂੰ ਸਟਰੋਂਗ ਰੂਮ ਦੇ ਵਿੱਚ ਸੇਫਲੀ ਲੈ ਕੇ ਜਾਇਆ ਜਾਏਗਾ। ਹਾਲਾਂਕਿ ਸਵਪਨ ਸ਼ਰਮਾ ਵੀ ਇੱਥੇ ਆਏ ਸੀਗੇ, ਜਿਵੇਂ ਕਿ ਤਮਾਮ ਇਹ ਸਹਿਯੋਗੀਆਂ ਨੇ ਦੱਸਿਆ ਕਿ ਸਵਪਨ ਸ਼ਰਮਾ ਵੀ ਆਏ ਸੀ ਇੱਥੇ, ਜਾਇਜ਼ਾ ਲਿੱਤਾ ਕਿ ਸਾਰਾ ਕੁਝ ਕਿਹਾ ਕਿ ਇੱਥੇ ਕੋਈ ਵੀ ਜਿਹੜੀ ਕੀ ਹੈ ਸ਼ਰਾਰਤੀ ਅਨਸਰ ਜਾਂ ਕੁਝ ਇੱਦਾਂ ਹੀ ਘਟਨਾ ਜਿਹੜੀਆਂ ਨਹੀਂ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀ ਤੇਈ ਜੂਨ ਨੂੰ ਦੇਖਣਾ ਹੋਏਗਾ ਕਿ ਕਿਸ ਦੀ ਕਿਸ ਦਾ ਪਿਟਾਰਾ ਚਮਕਦਾ ਵੈ, ਕੌਣ ਰਾਜਾ ਬਣਦਾ ਵੈ ਪੱਛਮੀ ਇਲਾਕੇ ਤੋਂ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਯੂੰਬੇ ਰਿਪੋਰਟ। ਧੰਨਵਾਦ।